ਹਾਂ ਵੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਬਠਿੰਡਾ ਦੀ ਤਹਿਸੀਲ ਰਾਮਪੁਰਾ ਫੂਲ ਦੇ ਪੈਂਦੇ ਪਿੰਡ ਬੁਰਜ ਗਿੱਲ ਵਿਖੇ। ਇਹ ਪਿਛਲੋਂ ਪਾਸੋਂ ਜੋ ਸੜਕ ਆ ਰਹੀ ਹੈ ਰਾਮਪੁਰਾ ਫੂਲ ਕੰਨੀਓਂ ਤੇ ਅੱਗੇ ਜਾ ਰਹੀ ਹੈ ਬਾਘਾ ਪੁਰਾਣਾ ਨੂੰ। ਅਸੀਂ ਜਿਸ ਥਾਂ ਤੇ ਅੱਜ ਖੜ੍ਹੇ ਆਂਗੇ, ਇਸ ਬੁਰਜ ਗਿੱਲ ਦੇ ਪਿੰਡ ਦੇ ਸਾਬਕਾ ਸਰਪੰਚ ਵੱਲੋਂ ਇੱਕ ਹਵੇਲੀ ਤਿਆਰ ਕੀਤੀ ਗਈ ਹੈ, ਜਿਸ ਦੇ ਵਿੱਚ ਪੁਰਾਣੇ ਸੱਭਿਆਚਾਰ ਦੀਆਂ ਚੀਜ਼ਾਂ ਦੀ ਸਾਂਭ ਸੰਭਾਲ ਰੱਖੀ ਗਈ ਹੈ। ਆਓ ਆਪਾਂ ਉਹਨਾਂ ਦੇ ਕਰਵਾਈਏ ਤੁਹਾਨੂੰ ਦਰਸ਼ਨ। ਅਸੀਂ ਪਹੁੰਚ ਚੁੱਕੇ ਆਂਗੇ ਬੁਰਜ ਗਿੱਲ ਦੇ ਇਸ ਵਿਰਾਸਤੀ ਘਰ ਦੇ ਵਿੱਚ, ਜਿਹਦਾ ਮੁੱਖ ਦਵਾਰ ਬਣਾਇਆ ਗਿਆ ਹੈਗਾ ਇਹ ਸਾਰੀ ਲਾਹੌਰੀ ਇੱਟ ਦੇ ਰਾਹੀਂ। ਜਿਹੜਾ ਦਰਵਾਜ਼ਾ ਹੈਗਾ, ਇਹ ਬੜਾ ਪੁਰਾਣਾ ਦਰਵਾਜ਼ਾ ਲਾਇਆ ਗਿਆ ਹੈਗਾ। ਬੜੀ ਇਹਦੀ ਸਿਫਤ ਹੈ, ਦੇਖੋ ਕਿੰਨੀ ਸੋਹਣੀ ਇਸ ਦੀ ਬਣਾਈ ਗਈ ਹੈਗੀ, ਸੇਫ ਬਣਾਈ ਗਈ ਹੈਗੀ। ਆਓ ਆਪਾਂ ਤੁਹਾਨੂੰ ਅੰਦਰ ਜਾ ਕੇ ਦੇਖਦੇ ਹਾਂ ਇਸ ਦੇ ਵਿੱਚ ਕੀ ਰੱਖਿਆ ਗਿਆ ਹੈਗਾ। ਆਓ ਚੱਲੀਏ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਅੰਦਰ ਇਸ ਵਿਰਾਸਤੀ ਘਰ ਦੇ ਵਿੱਚ। ਕਿਆ ਬਾਤਾਂ ਨੇ ਜੀ, ਇੱਥੇ ਚਾਰੇ ਪਾਸੇ ਆਪਣੀਆਂ ਪੁਰਾਣੀਆਂ ਸੱਭਿਆਚਾਰਕ ਚੀਜ਼ਾਂ ਦੀ ਰੱਖੀ ਗਈ ਹੈਗੀ ਫਰਮਾਇਸ਼ ਲਾ ਕੇ। ਤੇ ਆਪਾਂ ਉਹਨਾਂ ਦੇ ਕੱਲੀ ਕੱਲੀ ਦੇ ਜੇ ਦਰਸ਼ਨ ਕਰਵਾਉਣ ਲੱਗ ਜਾਈਏ ਤਾਂ ਤੁਹਾਨੂੰ ਹੋ ਸਕਦਾ ਹੈਗਾ ਬਹੁਤ ਸਮਾਂ ਲੱਗ ਜਾਊਗਾ। ਤੇ ਅੱਜ ਆਪਾਂ ਤੁਹਾਨੂੰ ਜਿਹੜੀਆਂ ਇੱਥੇ ਪ੍ਰਮੁੱਖ ਚੀਜ਼ਾਂ ਨੇ ਆਪਣੀਆਂ ਵਿਰਾਸਤ ਦੇ ਨਾਲ ਜੁੜੀਆਂ ਹੋਈਆਂ ਨੇਗੀਆਂ, ਉਹਨਾਂ ਦੇ ਦਰਸ਼ਨ ਜ਼ਰੂਰ ਕਰਵਾਵਾਂਗੇ। ਅਸੀਂ ਹੁਣ ਖੜ੍ਹੇ ਆਂਗੇ ਇਸ ਖੂਹ ਦੇ ਕੋਲ, ਜਿੱਥੇ ਪੁਰਾਣੇ ਸਮਿਆਂ ਦੇ ਵਿੱਚ ਇਹ ਖੂਹਾਂ ਦੇ ਵਿੱਚੋਂ ਪਾਣੀ ਕੱਢ ਕੇ ਵਰਤਿਆ ਜਾਂਦਾ ਸੀਗਾ ਤੇ ਇਹਨਾਂ ਦਾ ਸਾਡੇ ਸੱਭਿਆਚਾਰ ਦੇ ਵਿੱਚ ਬੜਾ ਅਹਿਮ ਯੋਗਦਾਨ ਹੁੰਦਾ ਸੀਗਾ। ਹਾਂ ਵੀ ਦਰਸ਼ਕੋ, ਜਦੋਂ ਆਪਣੇ ਪੁਰਾਣੇ ਸਮੇਂ ਦੇ ਵਿੱਚ ਲਾਈਟ ਦਾ ਕੋਈ ਸਾਧਨ ਹੁੰਦਾ ਨਹੀਂ ਸੀਗਾ, ਉਦੋਂ ਇਹ ਲਾਲਟੈਨ ਹੈ ਜਿਹੜੀ, ਇਹ ਚਾਨਣ ਕਰਨ ਦੇ ਲਈ ਵਰਤੀ ਜਾਂਦੀ ਸੀਗੀ। ਬੜੀ ਵਧੀਆ ਚੀਜ਼ ਬਣਾਈ ਗਈ ਹੈ ਕੱਚ ਲਾ ਕੇ ਇਸ ਦੇ ਉੱਪਰ ਹਵਾ ਨਾ ਪੈਣ ਤੋਂ। ਇਹ ਲਾਲਟੈਨਾਂ ਦੇ ਨਾਲ ਹੀ ਚਾਨਣ ਘਰਾਂ ਦੇ ਵਿੱਚ, ਕਮਰਿਆਂ 'ਚ ਕੀਤਾ ਜਾਂਦਾ ਸੀਗਾ। ਇਹ ਸਾਡੀ ਆ ਗਈ ਟੋਕਾ ਮਸ਼ੀਨ। ਪੁਰਾਣੇ ਸਮੇਂ ਦੇ ਵਿੱਚ ਹੀ ਇਹ ਜਿਹੜਾ ਟੋਕਾ ਮਸ਼ੀਨ ਹੱਥਾਂ ਨਾਲ ਟੋਕਾ ਕੀਤਾ ਜਾਂਦਾ ਸੀਗਾ ਤੇ ਨਾਲ ਤਾਂ ਇਸ ਦੇ ਨਾਲ ਸਰੀਰ ਦੀ ਕਸਰਤ ਹੁੰਦੀ ਸੀਗੀ ਤੇ ਨਾਲੇ ਆਪਣੇ ਕੋਲੇ ਪੁਰਾਣੇ ਇਹ ਸੱਭਿਆਚਾਰ ਦਾ ਇੱਕ ਅਟੁੱਟ ਅੰਗ ਮੰਨਿਆ ਜਾਂਦਾ ਹੈਗਾ। ਹੁਣ ਉਸ ਤੋਂ ਬਾਅਦ ਇੰਜਨ ਆ ਗਏ, ਮਸ਼ੀਨਾਂ, ਨਵੀਆਂ ਮੋਟਰਾਂ ਆ ਗਈਆਂ ਤੇ ਸਾਡੇ ਸਰੀਰ ਸੋਹਲ ਹੁੰਦੇ ਜਾ ਰਹੇ ਨੇਗੇ। ਸੋ ਇਸ ਦੇ ਨਾਲ ਹੀ ਇੱਕ ਤੁਹਾਨੂੰ ਪੰਜਾਬੀ ਦੀ ਕਹਾਵਤ ਜ਼ਰੂਰ ਸੁਣੀ ਹੋਵੇਗੀ ਤੁਸੀਂ, "ਉਖਲੀ ਵਿੱਚ ਸਿਰ ਦਿੱਤਾ ਤਾਂ ਮੋਹਲਿਆਂ ਦਾ ਕੀ ਡਰ।" ਸੋ ਦਰਸ਼ਕੋ, ਇਹ ਮੋਹਲਾ ਹੈਗਾ ਤੇ ਇਹ ਥੱਲੇ ਉਖਲੀ ਹੈਗੀ। ਇਸ ਦੇ ਵਿੱਚ ਛੋਲਿਆਂ ਨੂੰ ਉਬਾਲ ਕੇ ਉਹਨਾਂ ਦੀਆਂ ਬੱਕਲੀਆਂ ਤਿਆਰ ਕੀਤੀਆਂ ਜਾਂਦੀਆਂ ਸੀਗੀਆਂ ਤੇ ਉਸ ਤੋਂ ਬਾਅਦ ਜਿਹੜੀ ਆਪਣੇ ਕੋਲੇ ਮੱਝਾਂ ਹੁੰਦੀਆਂ ਸੀਗੀਆਂ, ਉਹਨਾਂ ਨੂੰ ਇਹ ਸਮਾਨ ਪਾਇਆ ਜਾਂਦਾ ਸੀਗਾ। ਤੁਸੀਂ ਇਹ ਗੱਲ ਜ਼ਰੂਰ ਸੁਣੀ ਹੋਊਗੀ, ਜਿਹੜੇ ਪੁਰਾਣੇ ਬਜ਼ੁਰਗ ਸੀਗੇ, ਕਾੜ੍ਹਨੀ ਦਾ ਦੁੱਧ ਪੀਂਦੇ ਸੀਗੇ, ਬੜੀ ਤਾਕਤ ਮੰਨੀ ਜਾਂਦੀ ਸੀ ਉਸ ਦੇ ਵਿੱਚ।
ਇਹ ਹਾਰੇ ਬਣਾ ਕੇ ਉਸ ਤੋਂ ਬਾਅਦ ਪੁਰਾਣੀਆਂ ਬਜ਼ੁਰਗ ਬੇਬਿਆਂ ਆਪਣੇ ਕੋਲੇ ਵਿੱਚ ਅੱਗ ਪਾ ਕੇ ਜਿਹੜੀ ਤੌੜੀ ਦੇ ਵਿੱਚ ਦੁੱਧ ਭਰ ਕੇ ਇਸ ਦੇ ਵਿੱਚ, ਉਹ ਉਦੋਂ ਬਾਅਦ ਇਹ ਹਾਰੇ ਧਰ ਦਿੰਦੀਆਂ ਸੀਗੀਆਂ ਤੇ ਇਹ ਕਈ ਘੰਟਿਆਂ ਤੱਕ ਉਬਲਦਾ ਰਿੱਝਦਾ ਰਹਿੰਦਾ। ਰਿੱਝ ਰਿੱਝ ਕੇ ਇਸ ਦਾ ਰੰਗ ਲਾਲ ਹੋ ਜਾਂਦਾ ਤੇ ਸ਼ਾਮ ਨੂੰ 4 ਵਜੇ ਤੋਂ ਬਾਅਦ ਜੋ ਵੀ ਘਰ ਦੇ ਵਿੱਚ ਮਹਿਮਾਨ ਆਉਂਦਾ ਜਾਂ ਘਰ ਦੇ ਮੈਂਬਰ ਹੁੰਦੇ, ਇਹ ਦੁੱਧ ਬਾਟੀਆਂ 'ਚ ਪਾ ਪਾ ਕੇ ਪੀ ਜਾਂਦੇ। ਸੋ ਇਸ ਦੇ ਨਾਲ ਹੀ ਆਪਣੇ ਕੋਲੇ ਇਹ ਨਲਕਾ ਹੈਗਾ। ਇਹਨੂੰ ਪੁਰਾਣੇ ਪੰਜਾਬੀ ਭਾਸ਼ਾ ਦੇ ਵਿੱਚ ਕੁੱਤਾ ਨਲਕਾ ਕਹਿੰਦੇ ਸੀਗੇ ਤੇ ਇਸ ਨੂੰ ਜੀ ਪਾਣੀ ਦੇ ਲਈ ਵਰਤੋਂ ਕੀਤੀ ਗਈ ਹੈਗੀ। ਇਹ ਸੀਗਾ ਕੁੱਤਾ ਨਲਕਾ, ਪੁਰਾਣਾ ਸੱਭਿਆਚਾਰ ਦੇ ਵਿੱਚ ਵੀ ਇਹਦਾ ਇੱਕ ਅਹਿਮ ਸਥਾਨ ਰਿਹਾ ਹੈਗਾ। ਹਾਂਜੀ, ਆਹ ਦੇਖ ਲਓ ਤੁਸੀਂ, ਆਹ ਪੜ੍ਹੋ ਕੀ ਲਿਖਿਆ ਹੈਗਾ, ਝਲਾਨੀ, ਜਿਹਨੂੰ ਅਸੀਂ ਅੱਜ ਰਸੋਈ ਕਹਿੰਦੇ ਹੈਗੇ, ਕਿਚਨ ਕਹਿੰਦੇ ਹੈਗੇ। ਇਹ ਪੁਰਾਣੇ ਸੱਭਿਆਚਾਰ ਦੇ ਵਿੱਚ ਹੁੰਦੀਆਂ ਸੀਗੀਆਂ। ਇਸ ਤਰ੍ਹਾਂ ਇਹ ਘਨੋਲੀ ਬਣੀ ਹੋਈ ਹੈਗੀ। ਘਨੋਲੀ ਬਣਾ ਕੇ ਉਸ ਤੋਂ ਬਾਅਦ ਜਿਹੜੇ ਝਲਾਨੀ ਵਿੱਚ ਜਿਹੜਾ ਸਮਾਨ ਹੈ ਸਾਡੇ ਕੋਲੇ, ਉਹ ਤੁਹਾਨੂੰ ਕੱਲੇ ਕੱਲੇ ਦੇ ਦਰਸ਼ਨ ਕਰਵਾਉਣੇ ਹੈਗੇ। ਲਓ ਜੀ, ਸਭ ਤੋਂ ਪਹਿਲਾਂ ਅਸੀਂ ਪਹੁੰਚੇਗੇ ਰਿੜਕਣੇ ਦੇ ਵਿੱਚ ਮਧਾਣੀ ਰੱਖੀ ਹੋਈ ਹੈਗੀ। ਜਿਹੜੀਆਂ ਪੁਰਾਣੀਆਂ ਬੁੜੀਆਂ ਸਾਡੀਆਂ ਸਵੇਰੇ ਉੱਠ ਕੇ ਸੁਨੇਹਾ ਦੁੱਧ ਰਿੜਕਦੀਆਂ ਸੀਗੀਆਂ ਤੇ ਉਸ ਦੇ ਵਿੱਚ ਇਹਨਾਂ ਦਾ ਕੰਮ ਇਸ ਤਰ੍ਹਾਂ ਚਾਦਰਾਂ ਦੇ ਬੈਠ ਕੇ ਤੇ ਦੁੱਧ ਰਿੜਕ ਕੇ ਜਿਹੜੇ ਪੁਰਾਣੇ ਲੋਕ ਸੀਗੇ, ਮੱਖਣੀ ਖਾਂਦੇ ਸੀ, ਘਿਓ ਖਾਂਦੇ ਸੀ, ਖੁਰਾਕਾਂ ਚੰਗੀਆਂ ਸੀਗੀਆਂ, ਬੜੇ ਸਰੀਰ ਬਲਵਾਨ ਹੁੰਦੇ ਸੀਗੇ। ਤੇ ਉਸ ਤੋਂ ਬਾਅਦ ਛੱਜ ਜਿਹੜਾ ਹੈਗਾ ਗਾ, ਇਹ ਵੀ ਸਾਡੇ ਨਾਨਕੇ ਪਰਿਵਾਰ ਨਾਲ, ਜਾਗੋ ਦੇ ਨਾਲ ਸੰਬੰਧ ਜੁੜਿਆ ਹੋਇਆ ਹੈਗਾ। ਛੱਜ ਭੰਨਿਆ ਜਾਂਦਾ ਹੈਗਾ ਨਾਨਕਿਆਂ ਵੱਲੋਂ। ਲਓ ਜੀ, ਆਪਾਂ ਹੁਣ ਇਹ ਕਮਰੇ ਵਿੱਚ ਕਰਦੇ ਆਂ ਐਂਟਰ, ਦੇਖਦੇ ਆਂ ਇੱਥੇ ਕੀ ਕੀ ਸਮਾਨ ਰੱਖਿਆ ਹੋਇਆ ਹੈਗਾ। ਤੇ ਸਭ ਤੋਂ ਪਹਿਲਾਂ ਇਹ ਸੰਦੂਕ ਹੈਗਾ। ਬੜਿਆ ਬੁੜੀਆਂ ਦਾ, ਜਿਹੜੀਆਂ ਪੁਰਾਣੀਆਂ ਔਰਤਾਂ ਸੀ, ਬੜਾ ਪਿਆਰ ਹੁੰਦਾ ਸੀ ਇਹਦੇ ਨਾਲ, ਠੀਕ ਹੈ ਨਾ। ਇਹ ਸੰਦੂਕ ਦੇ ਵਿੱਚ ਜੋ ਕੱਪੜਾ ਲੀੜਾ ਹੁੰਦਾ ਸੀ, ਜੋ ਸਮਾਨ ਰੱਖਦੇ ਸੀ, ਇਹਦੇ ਵਿੱਚ ਸੰਦੂਕ ਦੇ ਵਿੱਚ ਰੱਖਿਆ ਜਾਂਦਾ ਸੀਗਾ। ਤੇ ਉੱਪਰ ਰੱਖੇ ਪਏ ਨੇ ਘੱਗਰੇ, ਇਹ ਵੀ ਸੱਭਿਆਚਾਰ ਦਾ ਪ੍ਰਮੁੱਖ ਅੰਗ ਨੇਗੇ। ਕਹਿੰਦੇ ਨੇ ਵੀ ਘੱਗਰੇ ਵੀ ਗਏ, ਘੁੰਡ ਵਾਲੀਆਂ ਵੀ ਗਈਆਂ। ਇਸ ਨਾਲ ਉਸ ਤੋਂ ਬਾਅਦ ਅਸੀਂ ਪਹੁੰਚਾਂਗੇ, ਇੱਕ ਆਹ ਚਰਖਾ ਹੈਗਾ, ਜਿਹੜਾ 80-90 ਸਾਲ ਪੁਰਾਣਾ ਮੰਨਿਆ ਗਿਆ ਹੈਗਾ, ਸਾਡੀ ਆਜ਼ਾਦੀ ਤੋਂ ਪਹਿਲਾਂ ਦੀ ਗੱਲ ਹੈ। ਤੇ ਇਸ ਦੇ ਉੱਪਰ ਜਿਹੜਾ ਸੂਤ ਸੀਗਾ ਕੱਤਿਆ ਜਾਂਦਾ ਸੀਗਾ। ਆਹ ਟੰਗੇ ਪਏ ਨੇ ਸਾਡੇ ਕੋਲ ਜੀ ਖੂੰਡੇ, ਠੀਕ ਹੈ, ਮੋੜੀਂ ਬਾਬਾ ਡਾਂਗ ਵਾਲਿਆ, ਮੇਰੀ ਭੱਜ ਗਈ ਝਾਂਜਰਾਂ ਵਾਲੀ। ਇਹ ਖੂੰਡਿਆਂ ਦਾ ਸੰਬੰਧ ਸਾਡੇ ਪੁਰਾਣੇ ਬਜ਼ੁਰਗਾਂ ਨਾਲ ਜੁੜਿਆ ਹੋਇਆ ਹੈਗਾ। ਤੇ ਉਸ ਤੋਂ ਬਾਅਦ ਅਸੀਂ ਅੰਦਰ ਚੱਲ ਕੇ ਤੁਹਾਨੂੰ ਦਿਖਾਉਣੇ ਹੈਗੇ ਸਾਡੇ ਸੱਭਿਆਚਾਰ ਦੀ ਬੜੀ ਅਹਿਮ ਚੀਜ਼ ਚੱਕੀ। ਸਾਡੀਆਂ ਪੁਰਾਣੀਆਂ ਬਜ਼ੁਰਗ ਬੇਬਿਆਂ ਜੋ ਵੀ ਕੰਮ ਧੰਦੇ ਹੁੰਦੇ ਸੀ ਨਿਬੇੜ ਕੇ ਇਹ ਚੱਕੀ ਦੇ ਉੱਪਰ ਜੋ ਆਟਾ ਸੀਗਾ ਪੀਸਦੀਆਂ ਹੁੰਦੀਆਂ ਸੀਗੀਆਂ ਤੇ ਇਸ ਤੋਂ ਸਾਡਾ ਜੀ ਜਿਹੜਾ ਦੇਸੀ ਆਟਾ, ਘਰ ਦਾ ਆਟਾ ਤਿਆਰ ਕੀਤਾ ਜਾਂਦਾ ਸੀ। ਉਸ ਦੇ ਨਾਲ ਹੀ ਅਸੀਂ ਇਹਨਾਂ ਚੀਜ਼ਾਂ ਬਾਰੇ ਤੁਹਾਨੂੰ ਜਿਹੜਾ ਇਹਨੂੰ ਹੱਥਾ ਕਹਿੰਦੇ ਨੇਗੇ, ਇਹਨੂੰ ਜਿਹੜੇ ਪੁੜ ਨੇਗੇ ਜਿਨ੍ਹਾਂ ਦੇ ਵਿਚਾਲੇ ਦਾਣਾ ਪਿਸ ਕੇ ਆਟਾ ਤਿਆਰ ਕੀਤਾ ਜਾਂਦਾ ਹੈਗਾ। ਤੇ ਉਹ ਸੀ ਸਾਡੀ ਚੱਕੀ ਜੀ। ਤੇ ਨਾਲ ਹੀ ਇਹਦੇ ਨਾਲ ਪਏ ਨੇਗੇ ਸਾਡੇ ਕੋਲੇ ਚਰਖੇ।
ਠੀਕ ਹੈ। ਹਾਂਜੀ, ਕਹਿੰਦੇ ਨੇ ਵੀ ਚਰਖੇ ਦੀ ਕੂਕ ਸੁਣ ਕੇ ਜੋਗੀ ਉੱਤਰ ਪਹਾੜੋਂ ਆਏ। ਇਹ ਵੀ ਚਰਖੇ ਸਾਡੇ ਕੋਲੇ ਪੁਰਾਣੇ ਸੱਭਿਆਚਾਰ ਦੇ ਵਿਸ਼ੇਸ਼ ਅੰਗ ਮੰਨੇ ਜਾਂਦੇ ਨੇਗੇ। ਇਹ ਚਰਖੇ ਦੇ ਉੱਪਰ ਬੁੜੀਆਂ ਆਪਣੀਆਂ ਧੀਆਂ ਦਾ ਦਾਜ ਤਿਆਰ ਕਰਦੀਆਂ ਸੀਗੀਆਂ, ਸੂਤ ਕੱਤਦੀਆਂ ਸੀਗੀਆਂ, ਗਲੋਟੇ ਤਿਆਰ ਕੀਤੇ ਜਾਂਦੇ ਸੀਗੇ। ਇਸ ਕਰਕੇ ਇਹ ਵੀ ਚਰਖਾ ਸਾਡੇ ਕੋਲ ਇੱਕ ਅਹਿਮ ਪੁਰਾਣਾ ਪੰਜਾਬੀ ਸੱਭਿਆਚਾਰ ਦੀ ਚੀਜ਼ ਹੈ ਜੀ। ਇਸ ਨੂੰ ਬੜੇ ਤਰੀਕੇ ਨਾਲ ਸੰਭਾਲ ਕੇ ਰੱਖਿਆ ਹੋਇਆ ਹੈਗਾ। ਇਸ ਦੇ ਵਿੱਚ ਬਹੁਤ ਸਾਰਾ ਸਮਾਨ ਹੋਰ ਪਿਆ ਸਾਡੇ ਕੋਲੇ, ਜਿਨ੍ਹਾਂ ਨੂੰ ਤੁਸੀਂ ਪੁਰਾਣੇ ਰਿਕਾਰਡ ਸੁਣਨ ਵਾਸਤੇ, ਟੇਪ ਰਿਕਾਰਡ ਆਈ, ਫਿਰ ਉਸ ਤੋਂ ਬਾਅਦ ਡੈਕ ਆਇਆ, ਫਿਰ ਨਵੇਂ ਨਵੇਂ ਚੀਜ਼ਾਂ ਆ ਗਈਆਂ। ਠੀਕ ਹੈ ਜੀ, ਸਾਡਾ ਖੇਤੀਬਾੜੀ ਨਾਲ ਸੰਬੰਧਿਤ ਸਾਰਾ ਸਮਾਨ ਰੱਖਿਆ ਗਿਆ ਹੈਗਾ ਤੇ ਜਿਸ ਦੇ ਵਿੱਚ ਹਲ ਹੋ ਗਿਆ, ਉਲਟਾਵਾਂ ਹਲ ਹੋ ਗਿਆ ਤੇ ਪੰਜਾਲੀ ਹੋ ਗਈ। ਇਹ 80-90 ਸਾਲ ਪਹਿਲਾਂ ਇਹ ਚੀਜ਼ਾਂ ਵਰਤੀਆਂ ਜਾਂਦੀਆਂ ਸੀਗੀਆਂ। ਜਦੋਂ ਬਲਦਾਂ ਨਾਲ ਖੇਤੀ ਕੀਤੀ ਜਾਂਦੀ ਸੀ ਜਾਂ ਊਠਾਂ ਨਾਲ ਕੀਤੀ ਜਾਂਦੀ ਸੀਗੀ, ਤਾਂ ਉਹਨਾਂ ਦੇ ਵਿੱਚ ਇਹ ਸੰਦਾਂ ਦੀ ਬੜੀ ਅਹਿਮੀਅਤ ਹੁੰਦੀ ਸੀਗੀ। ਉਹਦੇ ਨਾਲ ਹੀ ਇਹ ਟੰਗਲੀ ਹੋ ਗਈ ਸਾਡੇ ਕੋਲੇ, ਠੀਕ ਹੈ। ਉਸ ਤੋਂ ਬਾਅਦ ਸਾਡੇ ਕੋਲੇ ਵੱਡਾ ਇਹ ਸੱਜ ਹੋ ਗਿਆ। ਤਾਂ ਖੇਤੀ ਨਾਲ ਸੰਬੰਧਿਤ ਬੜੀਆਂ ਚੀਜ਼ਾਂ ਪਈਆਂ ਨੇ ਇੱਥੇ, ਜਿਨ੍ਹਾਂ ਦੇ ਨਾਂ ਇੱਕ ਵਾਰੀ ਸਾਨੂੰ ਵੀ ਮੁਸ਼ਕਲ ਨਾਲ ਯਾਦ ਆਉਂਦੇ ਨੇਗੇ, ਪਰ ਹੋ ਸਕਦਾ ਹੈ ਕਿਤੇ ਨਾ ਕਿਤੇ ਦੇਖੇ ਜ਼ਰੂਰ ਹੋਣ। ਇਸ ਤਰ੍ਹਾਂ ਦਾ ਸਿਸਟਮ ਬਣਾਇਆ ਹੋਇਆ ਇੱਥੇ, ਜਿਵੇਂ ਆਪਣੇ ਕੋਲੇ ਇੱਥੇ ਚੀਜ਼ਾਂ ਵਰਤੀਆਂ ਪਈਆਂ ਨੇਗੀਆਂ, ਜਾਂ ਇੱਥੇ ਆਹ ਗੱਡਾ ਦਿਖਾਇਆ ਗਿਆ ਪੁਰਾਣਾ, ਗੱਡੇ ਦੇ ਵਿੱਚ ਪੁਰਾਣਾ ਗੱਡਾ ਇਹ, ਇਹ 'ਚ ਬਲਦ ਜੋੜ ਕੇ ਦੋ ਬਲਦ ਜੁੜਦੇ ਸੀਗੇ, ਠੀਕ ਹੈ ਨਾ, ਖੇਤਾਂ ਨੂੰ ਜਾਂ ਹੋਰ ਰਿਸ਼ਤੇਦਾਰੀਆਂ ਦੇ ਵਿੱਚ ਜਾਇਆ ਜਾਂਦਾ ਸੀਗਾ। ਤੇ ਹੋਰ ਉਸ ਤੋਂ ਬਾਅਦ ਇਹਦੇ ਵਿੱਚ ਸਮਾਨ ਰੱਖਿਆ ਗਿਆ ਹੈਗਾ। ਸਰਪੰਚ ਸਾਹਿਬ ਵੱਲੋਂ ਬਹੁਤ ਚੰਗਾ ਉਪਰਾਲਾ ਕੀਤਾ ਗਿਆ ਹੈਗਾ। ਆਹ ਔਰਤਾਂ ਦੇ ਨਾਲ ਜੋ ਘਰ ਦੇ ਕੰਮ ਨਾਲ ਸੰਬੰਧਿਤ ਚੀਜ਼ਾਂ ਹੁੰਦੀਆਂ ਸੀਗੀਆਂ, ਹੱਥੇ ਹੁੰਦੇ ਸੀ, ਤਾਣੀਆਂ ਬੁਣਦੇ ਸਮੇਂ ਬੜੀਆਂ ਚੀਜ਼ਾਂ ਵਰਤੀਆਂ ਸੀਗੀਆਂ। ਆਹ ਆਪਾਂ ਗੱਲ ਸੁਣੀ ਹੋਣੀ ਹੈ ਕਹਾਵਤ ਕਿ ਫਲਾਨਿਆਂ ਦੀ ਨੂੰਹ ਜਾਂ ਕੁੜੀ ਊਰੀ ਵਾਂਗੂ ਘੁੰਮਦੀ ਹੈ, ਕਹਿਣ ਦਾ ਭਾਵ ਕੰਮਕਾਰ ਦੇ ਵਿੱਚ ਤੇਜ਼ ਹੈਗੀ। ਇਹ ਬਈ ਦਰਸ਼ਕੋ ਊਰੀ ਹੁੰਦੀ ਸੀਗੀ, ਜਿਹੜੀਆਂ ਸਾਡੇ ਕੋਲੇ ਪੁਰਾਣੀਆਂ ਬਜ਼ੁਰਗ ਬੇਬਿਆਂ ਚਰਖਿਆਂ ਦੇ ਉੱਪਰ ਊਰੀਆਂ ਦੇ ਕੱਤਦੀਆਂ ਹੁੰਦੀਆਂ ਸੀਗੀਆਂ, ਸੂਤ ਲੋਡ ਕਰਦੀਆਂ ਹੁੰਦੀਆਂ ਸੀਗੀਆਂ। ਤੇ ਆਹ ਸਾਰਾ ਸਮਾਨ ਸਾਡਾ ਪੁਰਾਣੇ ਚਰਖੇ ਨਾਲ, ਪੁਰਾਣੇ ਕੱਤਣ ਨਾਲ ਸੰਬੰਧ ਤਿਆਰ ਕੀਤਾ ਗਿਆ ਹੈਗਾ। ਸੋ ਇਹ ਰਥ ਹੈ, ਇਹ ਪੁਰਾਣੇ ਸਮੇਂ ਦਾ ਰਥ ਹੈਗਾ, ਬੜੇ ਖੇਚਲਾਂ ਤੋਂ ਬਾਅਦ ਇੱਥੇ ਪਹੁੰਚਿਆ ਹੈਗਾ। ਤੇ ਇਹਦੇ ਨਾਲ ਵੀ ਪੁਰਾਣੇ ਜੋ ਰਾਜਾ ਮਹਾਰਾਜਾ ਵੇਲੇ ਤੁਸੀਂ ਦੇਖਦੇ ਰਹੇ ਹੋਗੇ, ਇਹ ਚੀਜ਼ਾਂ ਬੜੇ ਕੰਮ ਆਉਂਦੀਆਂ ਸੀਗੀਆਂ। ਹਾਂ ਵੀ ਇਹ ਤਾਂ ਤੁਸੀਂ ਸੁਣਿਆ ਹੀ ਹੋਣਾ ਹੈਗਾ, ਕੁੱਲੀ ਯਾਰ ਦੀ ਸੁਰਗ ਦਾ ਝੂਟਾ ਤੇ ਅੱਗ ਲਾਈਏ ਮਹਿਲਾਂ ਨੂੰ। ਇਹ ਪੁਰਾਣੇ ਸੱਭਿਆਚਾਰ ਦੇ ਵਿੱਚ ਕੁੱਲੀ ਵੀ ਸਰਪੰਚ ਵੱਲੋਂ ਤਿਆਰ ਕੀਤੀ ਗਈ ਹੈਗੀ। ਤੇ ਬਾਕੀ ਜੋ ਚੀਜ਼ਾਂ ਤੁਹਾਨੂੰ ਦਿਖਾਈਆਂ ਗਈਆਂ ਨੇਗੀਆਂ, ਉਹ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਹੜੀਆਂ ਤੁਹਾਡੀਆਂ ਦੇਖੀਆਂ ਹੋਈਆਂ ਸੀ, ਕਿਹੜੀਆਂ ਤੁਸੀਂ ਨਹੀਂ ਦੇਖੀਆਂ ਸੀਗੀਆਂ, ਤੁਹਾਨੂੰ ਕਿੰਨੀ ਕੁ ਜਾਣਕਾਰੀ ਮਿਲੀ ਹੈਗੀ। ਜੇ ਤੁਹਾਨੂੰ ਸਾਡਾ ਇਹ ਕੰਮ ਪੰਜਾਬੀ ਸੱਭਿਆਚਾਰ ਬਾਰੇ ਜਾਣਕਾਰੀ ਦੇਣ ਲਈ ਚੰਗਾ ਲੱਗਿਆ ਤਾਂ ਇਸ ਨੂੰ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਅਸੀਂ ਅੱਗੇ ਤੋਂ ਵੀ ਤੁਹਾਡੇ ਕੋਲੇ ਇਹ ਉਪਰਾਲੇ ਕਰਦੇ ਰਹਾਂਗੇ। ਓਨੇ ਸਮੇਂ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।